ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਇਹ ਆਪਾਂ ਨੇ ਦਹੀਂ ਜਮਾਇਆ ਸੀਗਾ ਰਾਤ, ਦੁੱਧ ਨੂੰ ਜਾਗ ਲਾ ਕੇ ਰੱਖਤਾ ਤੇ ਲਾ ਕੇ ਹੁਣ ਸਵੇਰੇ ਲਗਾਵਾਂਗੇ ਆਪਾਂ ਮਧਾਣੀ। ਤੇ ਲਓ ਜੀ, ਸਵੇਰੀਆਂ ਸਵੇਰੀਆਂ ਮਧਾਣੀ ਲਗਾਤੀ ਆ। ਚਾਹ ਆਪਾਂ ਨੇ ਬਣਾ ਲਈ ਆ। ਚਾਹ ਬਣਾ ਕੇ ਇੱਧਰ ਮਧਾਣੀ ਲਗਾਤੀ ਤੇ ਇਹਨੂੰ ਢੱਕ ਦਿੰਦੇ ਹਾਂ, ਪੌਣੀ ਨੂੰ ਵਿੱਚ ਕਰ ਦਿੰਦੇ ਹਾਂ। ਕਈ ਵਾਰੀ ਸਿਵਕੀਆਂ ਸੁਵਕੀਆਂ ਮੂੰਹ ਲਾ ਦਿੰਦੀਆਂ ਨੇ। ਲਓ ਜੀ।
ਅੱਗੇ ਟਰਾਲੀਆਂ ਭਰ ਜਾਂਦੀਆਂ ਨੇ, ਕਿਸੇ ਦੇ ਨਹੀਂ ਭਰਦੀ ਟਰਾਲੀ ਸਾਹਿਬ ਜੀ, ਇੱਕ ਲੈ ਜਾਂਦੀ ਹੈ।
ਘੱਟ ਹੈ ਇਹ। ਟਰਾਲੀ ਕਿਹਦੀ ਆ?
ਗੁਰਪ੍ਰੀਤ ਦੀ।
ਦੂਈ ਟਰਾਲੀ ਕਿੱਥੇ ਆ?
ਉੱਧਰ ਬਾਹਰ ਮੂਹਰੇ ਕਰ।
ਇਹ ਜਾਲੀ ਵਧੀਆ ਹਨਾ, ਆਹ ਜਾਲੀ ਵਧੀਆ। ਤੇ ਲੋ ਜੀ, ਇੱਧਰ ਆਪਾਂ ਨੇ ਹਰੀਆਂ ਮਿਰਚਾਂ ਕੁੱਟ ਲਈਆਂ ਪਹਿਲਾਂ, ਗ੍ਰਾਈਂਡਰ ਕਰ ਲਈਆਂ। ਉਹਦੇ ਵਿੱਚ ਨਾ ਫਿਰ ਆਪਾਂ ਮਸਾਲਾ ਭੁੰਨ ਲਾਂਗੇ ਹਨਾ, ਪਿਆਜ਼, ਅਦਰਕ, ਹਰੀ ਮਿਰਚ। ਤੇ ਇੱਧਰ ਆਪਾਂ ਨੇ ਕੁੱਕਰ ਧਰਤਾ ਸੀਗਾ, ਇਹਦੇ ਵਿੱਚ ਹੁਣ ਮੈਂ ਪਿਆਜ਼ ਰਗੜ ਲਿਆ, ਗ੍ਰਾਈਂਡਰ ਕਰ ਲਿਆ ਪਹਿਲਾਂ ਹਰੀਆਂ ਮਿਰਚਾਂ। ਤੇ ਇਹਦੇ 'ਚ ਪਾਤਾ ਸੀਗਾ ਘਿਓ। ਘਿਓ ਪਾ ਕੇ ਇਹਦੇ ਵਿੱਚ ਮੈਂ ਜੀਰਾ ਪਾ ਲਿਆ। ਜੀਰਾ ਪਾ ਕੇ ਹੀ ਨਾ ਮਸਾਲਾ ਪਾਤਾ ਜੀ ਮੈਂ। ਤੇ ਲੋ ਜੀ, ਹੁਣ ਇਹਦੇ ਵਿੱਚ ਆਪਾਂ ਤੜਕਾ ਲਗਾ ਦਈਏ। ਤੇ ਇੱਧਰ ਮਧਾਣੀ ਚੱਲਦੀ ਆਪਣੀ, ਇਹ ਵੀ ਬੰਦ ਕਰ ਦਈਏ। ਇੰਨੇ ਆਪਣਾ ਤੜਕਾ ਭੁੱਜਦਾ ਏ, ਇੰਨੇ ਆਪਾਂ ਮੱਖਣ ਕੱਢ ਲੈਂਦੇ ਹਾਂ ਹਨਾ। ਮੈਂ ਬੰਦ ਕਰਤੀ ਸੀਗੀ। ਤੇ ਮਧਾਣੀ ਠੰਡੀ ਹੋ ਜਾਂਦੀ ਹੈ ਨਾ ਜਦੋਂ, ਫੇਰ ਥੋੜ੍ਹੀ ਜਿਹੀ ਫਿਰ ਕੱਢਦੇ, ਨਹੀਂ ਗਰਮ ਪਈ ਹੁੰਦੀ ਆ। ਹੁਣ ਫੁੱਲ ਆਪਾਂ ਇੱਧਰ ਨੂੰ ਘੁਮਾ ਲਏ। ਪਹਿਲਾਂ ਛੋਟੇ ਪਤੀਲੇ 'ਚ ਲਾਉਂਦੇ ਸੀਗੇ ਮਧਾਣੀ, ਦੁੱਧ ਰਿੜਕਦੇ ਸੀਗੇ। ਹੁਣ ਨਾ ਫਿਰ ਆਪਾਂ ਇੱਧਰ ਨੂੰ ਲਾ ਲਏ। ਹੁਣ ਦੁੱਧ ਵੱਧ ਹੁੰਦਾ, ਕਈ ਦਿਨਾਂ ਪਿੱਛੋਂ ਰਿੜਕ ਲੈਂਦੀ ਹਾਂ ਮੈਂ। ਤੇ ਇਹਦੇ ਕਰਕੇ ਫਿਰ ਮੈਂ ਇੱਧਰ ਨੂੰ ਕਰ ਲਏ, ਫਿਰ ਸਮਾਰ ਕੇ ਰਿੜਕਿਆ ਜਾਂਦਾ ਵਧੀਆ। ਤੇ ਲੋ ਜੀ, ਹੁਣ ਮਧਾਣੀ ਸਾਫ਼ ਕਰ ਲਈਏ, ਰੋਟੀ ਲਾ ਲਾਂਗੇ ਫੇਰ ਆਪਾਂ ਕੰਮ ਨਿਬੇੜ ਕੇ। ਇੰਨੇ ਮੈਂ ਕਿਹਾ ਮੈਂ ਮਧਾਣੀ ਸਾਫ਼ ਕਰ ਦੇਣੀ ਆ। ਤੇ ਰੋਟੀ ਹਲੇ ਕਿਸੇ ਨੇ ਖਾਣੀ ਨਹੀਂ ਸੀਗੀ, ਉਹ ਗਏ ਨੇ ਮੰਡੀ 'ਚ ਜੀਰੀ ਲੈ ਕੇ। ਤੇ ਫਿਰ ਮੈਂ ਕਿਹਾ ਇੰਨੇ ਆਪਣਾ ਕੰਮ ਨਿਬੇੜ ਲੈਣੀ। ਇੱਧਰ ਮੈਂ ਪੇਟੀ 'ਚ ਵੜ ਗਈ ਸੀਗੀ, ਪੇਟੀ 'ਚੋਂ ਕੱਢਣਾ ਸਮਾਨ ਆਪਾਂ ਨੇ, ਦੇਖਦੇ। ਲੋ ਜੀ, ਸਮਾਨ ਆਪਾਂ ਨੇ ਕੱਢ ਲਿਆ ਸਾਰਾ, ਰਜਾਈਆਂ ਸਾਰੀਆਂ ਕੱਢ ਲਈਆਂ, ਕੱਢ ਕੱਢ ਕੇ ਉੱਧਰ ਰੱਖਦੇ ਹਾਂ ਹਨਾ, ਸੈੱਟ ਕਰ ਕਰਕੇ। ਬਿਸਤਰੇ ਕੱਢ ਲਏ, ਮੰਜੇ ਬਿਸਤਰੇ ਸਾਰੇ।
ਕੱਢ ਲਏ ਤਾਂ ਫਿਰ ਦਿਖਾਉਣੇ ਆ। ਦੇਖੋ ਗਲੀਚਾ, ਇਹਨੂੰ ਕਹਿੰਦੇ ਨੇ ਗਲੀਚਾ। ਇੱਕ ਇਹਦੇ ਨਾਲ ਦਾ ਮੈਂ ਬੁਣਿਆ ਵੀ ਆ, ਉਹ ਦਿਖਾਉਣੀ ਆ ਤੁਹਾਨੂੰ, ਵਿੱਚ ਹੋਊਗਾ ਨੀਚੇ। ਰਜਾਈਆਂ ਵਿਛਾਉਣੇ ਕੱਢ ਕੇ ਹੁਣ ਉੱਧਰ ਰੱਖ ਕੇ ਆਉਣੀ ਆ, ਇਹਨੂੰ ਕਰਦੀ ਹਾਂ ਵਿਹਲਾ, ਫਿਰ ਤੁਹਾਨੂੰ ਦਿਖਾਉਣੀ ਆ। ਤੇ ਇੱਧਰ ਮੈਂ ਮੱਖਣ ਗਰਮ ਧਰਤਾ ਸੀਗਾ, ਥੋੜ੍ਹਾ ਜਿਹਾ ਸਮਾਨ ਕੱਢਿਆ ਹੀ, ਕੱਢ ਕੇ ਆ ਕੇ ਫਿਰ ਮੈਂ ਮੱਖਣ ਗਰਮ ਧਰ ਦੇਣੀ ਆ। ਆਹ ਗਰਮ ਧਰ ਕੇ ਪਘਰਾ ਦੇਣੀ ਆ, ਫਿਰ ਇਹਨੂੰ ਰੱਖੂੰਗੀ ਮੈਂ ਫਰਿੱਜ 'ਚ ਤੇ ਉਹ ਵੀ ਦਿਖਾਉਣੀ ਆਪਾਂ। ਤੇ ਲਓ ਜੀ, ਇਹ ਮੱਖਣ ਸੀਗਾ ਥੋੜ੍ਹਾ ਥੋੜ੍ਹਾ ਮੈਂ ਚਮਚੇ ਨਾਲ ਘੋਲਦੀ ਸੀਗੀ ਵੀ ਘੁਲ ਜਵੇ ਵਧੀਆ ਤੇ ਗਰਮ ਹੋ ਜਵੇ, ਘੁਲ ਜਵੇ। ਉਸ ਤੋਂ ਬਾਅਦ ਲਓ ਜੀ, ਇੰਨੇ ਉਹ ਹੋਰ ਪਿਆ ਸੀਗਾ ਕੌਲੇ ਵਾਲਾ, ਮੈਂ ਕਿਹਾ ਉਹ ਵੀ ਪਾ ਦੇਣੀ ਆ, ਸਵੇਰੇ ਫਿਰ ਰਿੜਕੂੰਗੀ ਮੈਂ ਹੈ ਨਾ ਦੁੱਧ। ਦੁਬਾਰੇ ਹੋਰ ਪਿਆ, ਉਹ ਰਿੜਕਣਾ ਤੇ ਫਿਰ ਮੈਂ ਕਿਹਾ ਪਾ ਦੇਣੀ ਆ, ਸਵੇਰੇ ਤਾਂ ਮੱਖਣ ਹੋ ਹੀ ਜਾਣਾ ਆਪਣੇ ਜੋਗਾ ਸਵੇਰੀਓ ਫਿਰ। ਤੇ ਇਹਦੇ ਕਰਕੇ ਫਿਰ ਮੈਂ ਹੁਣ ਆਹ ਵੀ ਪਾ ਦੇਣੀ ਆ। ਤੇ ਲਓ ਜੀ, ਹੁਣ ਪਘਰਾ ਦਾਂ ਮੈਂ ਤੇ ਪਘਰਾ ਕੇ ਰੱਖ ਦੂੰਗੀ। ਉਹ ਕੌਲੇ ਵਾਲੀ ਵੀ ਪਾਤੀ ਲੱਸੀ ਮੈਂ। ਲੱਸੀ ਪਾ ਕੇ ਫਿਰ ਫਰਿੱਜ 'ਚ ਲਾ ਦੇਣੇ ਆ, ਫਿਰ ਦੱਸਦੇ ਆ ਤੁਹਾਨੂੰ। ਇਹ ਸਾਰਾ ਸਮਾਨ ਇੱਧਰ ਲਿਆਉਣੀ ਆ ਮੈਂ, ਇੱਧਰ ਰੱਖਤਾ ਮੇਜ਼ ਤੇ, ਇੱਧਰ ਸੋਫਿਆਂ ਤੇ ਰੱਖ ਦੇਣੀ ਆ।
ਲਓ ਜੀ, ਇੱਧਰ ਰੱਖ ਲਿਆ ਸਮਾਨ ਆਪਾਂ ਨੇ ਕੱਢ ਕੇ, ਇੱਧਰ ਮੇਜ਼ ਤੇ ਚਿਣਤਾ, ਇੱਧਰ ਸੋਫਿਆਂ ਤੇ, ਇੱਧਰਲੇ ਮੇਜ਼ ਤੇ ਚਿਣਤਾ। ਸਾਰੇ ਕੱਪੜੇ ਲੀੜੇ ਕੱਢ ਲਏ ਆਪਾਂ ਨੇ। ਦਿਖਾਉਂਦੇ ਆ ਹੁਣ ਸਿਰਹਾਣੇ। ਆਹ ਦੇਖੋ ਕਿੰਨੇ ਸੋਹਣੇ ਸਿਰਹਾਣੇ ਬੁਣੇ ਵੇ ਹਨਾ। ਆਹ ਦੇਖੋ, ਤੇ ਜੋੜਾ ਆਹ ਸੀ ਇਹਦੇ ਨਾਲ ਦੇ ਦੋ, ਇੱਕ ਆਹ ਨੇ ਨਵੇਂ ਨਵੇਂ ਡਿਜ਼ਾਈਨਾਂ ਦੇ ਕੱਢੇ ਨੇ। ਤੇ ਆਹ ਸੀਗਾ ਗਲੀਚਾ, ਇਹਨੂੰ ਕਹਿੰਦੇ ਨੇ ਗਲੀਚਾ ਪਸ਼ਮ ਦਾ। ਦੇਖੋ ਬੁਣਿਆ ਵਾ ਹਨਾ, ਇੱਕ ਉਹ ਮੇਰਾ ਬੁਣਿਆ ਵਾ, ਆਹ ਸੀਗਾ ਆਪਦਾ ਬੁਣਿਆ ਵਾ ਇਹ ਮੇਰਾ ਹਨਾ। ਇਹ ਦੇਖੋ, ਕੱਢ ਲਿਆ ਸਾਰਾ ਸਮਾਨ। ਇੱਕ ਆਹ ਸੀ, ਇਹ ਦੋ ਨੇ ਇਹਦੇ ਨਾਲ ਦੇ, ਇਹਦੇ ਨਾਲ ਦੇ ਦੋ ਨੇ, ਇੱਕ ਹੋਰ ਹੇਠਾਂ ਆ ਗਿਆ ਹੋਊਗਾ ਮੈਨੂੰ ਲੱਗਦਾ ਵਿਛਾਉਣਿਆਂ ਦੇ ਹਨਾ। ਨੀਚੇ ਆ ਗਿਆ ਹੋਊਗਾ। ਚਲੋ ਜੀ, ਤਾਂ ਫਿਰ ਦਿਖਾਵਾਂਗੇ। ਸਮਾਨ ਆਪਾਂ ਕੱਢ ਕੇ ਰੱਖ ਲਿਆ ਚੁਣ ਕੇ ਉੱਥੇ।
ਤੇ ਲੋ ਜੀ, ਮੈਂ ਦਾਲ ਨੂੰ ਲਾ ਲਿਆ ਤੜਕਾ, ਤੜਕਾ ਲਾ ਕੇ ਇਹਦੇ ਵਿੱਚ ਕੱਢਤੀ ਹੈ। ਇਹਨੂੰ ਢੱਕ ਦੇਣੀ ਆ ਹੁਣ। ਇਹਦੇ ਵਿੱਚ ਕੱਢ ਕੇ ਕੌਲੀ 'ਚ ਕੱਢਤੀ, ਸਾਰੀ ਕੰਮ ਕੰਪਲੀਟ ਕਰਤਾ ਏ। ਤੇ ਕੁੱਕਰ ਮਾਂਜ ਕੇ ਕੰਮ ਨਿਬੇੜ ਦੇਣੀ ਆ। ਤੇ ਰੋਟੀ ਖਾ ਗਏ ਨੇ, ਖਾ ਕੇ ਫਿਰ ਚਲੇ ਗਏ ਨੇ ਮੰਡੀ ਉੱਥੇ। ਤੇ ਲੋ ਜੀ, ਕੰਮ